ਜ਼ਿਲ੍ਹਾ ਫਾਜ਼ਿਲਕਾ ਦੀ ਪੁਲਿਸ ਮਾਨਯੋਗ SSP ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਹਰ ਤਰ੍ਹਾਂ ਨਾਲ ਮੁਸਤੈਦ ਹੈ ਅਤੇ ਹਰੇਕ ਮੁਸ਼ਕਲ ਦਾ, ਹਰੇਕ ਸਥਿਤੀ ਦਾ ਟਾਕਰਾ ਕਰਨ ਦੇ ਸਮਰੱਥ ਹੈ। ਔਰ ਮੈਂ ਅੱਜ ਆਪ ਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸਾਰੇ ਜ਼ਿਲ੍ਹਾ ਫਾਜ਼ਿਲਕਾ ਦੇ ਲੋਕ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਅਫਵਾਹਾਂ, ਨਿਰਾਧਾਰ ਖਬਰਾਂ ਤੇ ਵਿਸ਼ਵਾਸ ਨਾ ਕਰਨ, ਨਾ ਹੀ ਅਜਿਹੀਆਂ ਖਬਰਾਂ ਨੂੰ ਅੱਗੇ ਫਾਰਵਰਡ ਕਰਨ। ਜ਼ਿੰਮੇਵਾਰ ਨਾਗਰਿਕ ਬਣ ਕੇ ਜੇਕਰ ਅਜਿਹੀ ਅਫਵਾਹ ਹੁੰਦੀ ਹੈ ਜਾਂ ਅਜਿਹੀ ਖਬਰ ਆਉਂਦੀ ਹੈ ਤਾਂ ਉਹਦੀ ਪੁਸ਼ਟੀ ਕਰਨ ਤੋਂ ਬਿਨਾਂ ਅੱਗੇ ਇਹਨੂੰ ਫਾਰਵਰਡ ਨਾ ਕੀਤਾ ਜਾਵੇ, ਕਿਉਂਕਿ ਅੱਜ ਇੱਕ ਸੋਸ਼ਲ ਮੀਡੀਆ ਤੇ ਪਿੰਡ ਬਾਰੇਕੇ ਜ਼ਿਲ੍ਹਾ ਫਾਜ਼ਿਲਕਾ ਵਿਖੇ ਮਿਜ਼ਾਈਲ ਮਿਲਣ ਸੰਬੰਧੀ ਇੱਕ ਖਬਰ ਪ੍ਰਸਾਰਿਤ ਹੋ ਰਹੀ ਹੈ ਜੋ ਸਰਾਸਰ ਝੂਠੀ, ਨਿਰਾਧਾਰ ਅਤੇ ਗਲਤ ਹੈ। ਬਾਰੇਕੇ ਪਿੰਡ ਵਿੱਚ ਕੋਈ ਵੀ ਅਜਿਹੀ ਘਟਨਾ ਨਹੀਂ ਹੋਈ ਹੈ। ਇਹ ਜੋ ਮਿਜ਼ਾਈਲ ਪਿੰਡ ਬਾਰੇਕੇ ਜ਼ਿਲ੍ਹਾ ਫਾਜ਼ਿਲਕਾ ਵਿਖੇ ਮਿਲਣ ਸੰਬੰਧੀ ਅਫਵਾਹ ਫੈਲੀ ਹੈ, ਇਹ ਤੇ ਯਕੀਨ ਨਾ ਕੀਤਾ ਜਾਵੇ। ਇਹ ਕਿਸੇ ਹੋਰ ਏਰੀਏ ਦੀ ਹੋ ਸਕਦੀ ਹੈ, ਪਰੰਤੂ ਜ਼ਿਲ੍ਹਾ ਫਾਜ਼ਿਲਕਾ ਨਾਲ ਸੰਬੰਧਿਤ ਨਾ ਹੈ। ਇਸ ਦੇ ਨਾਲ ਹੀ ਮੈਂ ਸਮੂਹ ਫਾਜ਼ਿਲਕਾ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਕਿਸੇ ਵੀ ਮਿਲਟਰੀ ਦੀ ਕਾਨਵਾਈ ਜਾਂ ਕਿਸੇ ਵੀ ਫੋਰਸਾਂ ਦੀ ਕਾਨਵਾਈ ਜਾਂ BSF, Punjab police ਦੀ ਜਿਹੜੀ ਵੀ ਕੋਈ ਕਾਨਵਾਈ ਹੈ, ਉਹਦੀਆਂ ਫੋਟੋਆਂ ਨਾ ਲੈਣ ਤੇ ਨਾ ਹੀ ਗਰੁੱਪਾਂ ਵਿੱਚ ਸ਼ੇਅਰ ਕਰਨ, ਨਾ ਹੀ ਨਾਜ਼ੁਕ ਜਗ੍ਹਾ ਦੀਆਂ ਫੋਟੋਆਂ ਖਿੱਚ ਕੇ ਪੋਸਟ ਕਰਨ। ਇਹਨਾਂ ਫੋਟੋਆਂ ਦੇ ਨਾਲ, ਇਹਨਾਂ ਖਬਰਾਂ ਦੇ ਨਾਲ ਹੋ ਸਕਦਾ ਸਾਡੇ ਦੁਸ਼ਮਣ ਪਾਕਿਸਤਾਨ ਵਾਲੇ ਫਾਇਦਾ ਉਠਾ ਸਕਣ। ਕਿਰਪਾ ਕਰਕੇ ਇਹਦੇ ਤੋਂ ਬਚੋ। ਮੈਂ ਸਮੂਹ ਜ਼ਿਲ੍ਹਾ ਫਾਜ਼ਿਲਕਾ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਅਜਿਹੀਆਂ ਘਟਨਾ ਤੇ, ਅਜਿਹੀਆਂ ਅਫਵਾਹਾਂ ਤੇ ਬਿਨਾਂ ਪੁਸ਼ਟੀ ਕੀਤਿਆਂ ਵਿਸ਼ਵਾਸ ਨਾ ਕਰਨ। ਔਰ ਨਾਲ ਦੀ ਨਾਲ ਹੀ ਮੈਂ ਬੇਨਤੀ ਵੀ ਕਰਨੀ ਚਾਹੁੰਦਾ ਹਾਂ, ਜਦੋਂ ਵੀ ਬਲੈਕ ਆਊਟ ਹੁੰਦਾ ਹੈ, ਉਸੇ ਵੇਲੇ ਆਪਣੀਆਂ ਲਾਈਟਾਂ ਆਫ ਕਰਕੇ ਆਪਣੀਆਂ ਸੇਫ ਜਗ੍ਹਾ ਦੇ ਉੱਪਰ ਪਹੁੰਚ ਜਾਓ। ਬਿਨਾਂ ਮਤਲਬ ਤੋਂ ਬਾਜ਼ਾਰਾਂ ਦੇ ਵਿੱਚ, ਸੜਕਾਂ ਦੇ ਉੱਪਰ ਨਾ ਘੁੰਮੋ। ਝੁੰਡ ਬਣਾ ਕੇ ਧਰਮਸ਼ਾਲਾ ਜਾਂ ਸਾਂਝੀਆਂ ਜਗ੍ਹਾ ਦੇ ਉੱਤੇ ਇਕੱਠੇ ਨਾ ਹੋਵੋ। ਤੁਹਾਡੇ ਵਾਸਤੇ ਜ਼ਿਲ੍ਹਾ ਪੁਲਿਸ ਹਰ ਸਮੇਂ ਹਾਜ਼ਰ ਹੈ। ਜੇਕਰ ਕਿਸੇ ਨੂੰ ਕਿਸੇ ਵੀ ਸਮੇਂ ਕਿਸੇ ਸਥਿਤੀ ਦੀ ਕਿਸੇ ਜਾਣਕਾਰੀ ਲੈਣ ਦੀ ਲੋੜ ਹੈ ਤਾਂ ਜ਼ਿਲ੍ਹਾ ਪੁਲਿਸ ਦੇ ਨੰਬਰ ਤੇ ਕਾਲ ਕਰਕੇ, PCR ਦੇ ਨੰਬਰ ਤੇ ਕਾਲ ਕਰਕੇ ਇਸ ਗੱਲ ਦੀ ਪੁਸ਼ਟੀ ਕਰ ਸਕਦਾ ਹੈ। ਧੰਨਵਾਦ।